ਦਨ ਗੁਰਸਿੱਖ ਗੁਰ ਅੰਗਦ ਦੇ ਪਿਤਾ ਜੀ ਦੀ ਸ਼ਰਨ ਵਿੱਚ ਆਈ ਜੀ ਨਾਮਯਾ ਜੀ ਭਾਈ ਲਾਲੂ ਜੀ ਭਾਈ ਦੁਰਗਾ ਜੀ ਤੇ ਭਾਈ ਜਵੰਦ ਜੀ ਜਦੋਂ ਕੀਰਤਨ ਦੀ ਸਮਾਪਤੀ ਹੋਈ ਇਤਨੇ ਗੁਰਸਿੱਖ ਦੋਵੇਂ ਹੱਥ ਜੋੜ ਕੇ ਗੁਰੂ ਅੰਗਦ ਦੇ ਪਿਤਾ ਦੀ ਸ਼ਰਨ ਵਿੱਚ ਖਲੋਗੇ ਗਰੀਬ ਨਿਵਾਸ ਸਤਗੁਰੂ ਜੀ ਪਿਤਾ ਜੀ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਗੁਰੂ ਅੰਗਦ ਦੇ ਪਿਤਾ ਜੀ ਕਿੰ ਤਸੋ ਭਾਈ ਕੀ ਕਹਿਣਾ ਚਾਹੁੰਦੇ ਹੋ ਸਤਗੁਰੂ ਤੁਹਾਡੇ ਚਰਨਾਂ 'ਚ ਬੇਨਤੀ ਹੈ ਸਾਨੂੰ ਕੋਈ ਸੌਖਾ ਜ ਟੰਗ ਦੱਸੋ ਇਹੋ ਜਾਂ ਟੰਗ ਦੱਸੋ ਮਹਾਰਾਜ ਸੌਖਾ ਜਾਂ ਟੰਗ ਜਿਹਦੇ ਨਾਲ ਸਾਡੀ ਕਲਿਆਣ ਵੀ ਹੋ ਜਾਵੇ ਤੇ ਸਾਡਾ ਉਧਾਰ ਵੀ ਹੋ ਜਾਵੇ ਉਸ ਵੇਲੇ ਗੁਰੂ ਅੰਗਦ ਦੇ ਪਿਤਾ ਜੀ ਆਖਣ ਲੱਗੇ ਉਹ ਭਾਈ ਸਭ ਤੋਂ ਪਹਿਲਾਂ ਤੁਹਾਡੇ ਲਈ ਇਹ ਉਪਦੇਸ਼ ਹੈ ਸ਼ਬਦ ਦਾ ਅਭਿਆਸ ਕਰਨਾ ਹੈ ਤੁਸੀਂ ਜਿਉਂ-ਜਿਉਂ ਸ਼ਬਦ ਦਾ ਅਭਿਆਸ ਕਰੋਗੇ ਤੁਹਾਡੀ ਮੈਲ ਲਖਣੀ ਸ਼ੁਰੂ ਹੋ ਜਾਵੇਗੀ ਤੁਹਾਡੇ ਪਾਪ ਘਟਨੇ ਸ਼ੁਰੂ ਹੋ ਜਾਣਗੇ ਤੇ ਪੁੰਨ ਵਧਨੇ ਸ਼ੁਰੂ ਹੋ ਜਾਣਗੇ ਜਿਉ ਜੋ ਸ਼ਬਦ ਦਾ ਅਭਿਆਸ ਕਰੋਗੇ ਤੁਸੀਂ ਅਗਲਾ ਵਜਨ ਸਤਗੁਰੂ ਜੀ ਨੇ ਕੀਤਾ ਕਹਿੰਦੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਕੁਝ ਸਮਾਂ ਲੋਰ ਵੰਦਾਂ ਦੀ ਸੇਵਾ ਕਰਨੀ ਤੁਸੀਂ ਹੱਥੀ ਸੇਵਾ ਕਰਨੀ ਹੈ ਧਰਮਸ਼ਾਲਾ ਚਲੇ ਜਾਓ ਆਪਣੇ ਪਿੰਡ 'ਚ ਜਾਂ ਕਿਤੇ ਚਲੇ ਜਾਓ ਹੱਥੀ ਸੇਵਾ ਕਰਨੀ ਹੈ ਅਗਲਾ ਬਚਨ ਸਤਿਗੁਰੂ ਜੀ ਇਤਨਾ ਗੁਰਸਿੱਖਾਂ ਨੂੰ ਕੀਤਾ ਭਾਵੇਂ ਗੁਰੂ ਅੰਗਦ ਦੇ ਪਿਤਾ ਜੀ ਇਹ ਉਪਦੇਸ਼ ਇਹ ਬਚਨ ਇਤਨਾ ਗੁਰਸਿੱਖਾਂ ਨੂੰ ਕਰੇ ਨੇ ਭਾਈ ਲਾਲੂ ਜੀ ਨੂੰ ਭਾਈ ਦੁਰਗਾ ਜੀ ਨੂੰ ਭਾਈ ਜਵੰਦ ਜੀ ਨੂੰ ਸਤਸੰਗਿਓ ਪਰ ਪਲਾ ਸਾਰੇ ਸੰਸਾਰ ਦਾ ਹੈ ਇਹ ਬਚਨਾਂ ਦੇ ਵਿੱਚ ਸਤਗੁਰੂ ਕਹਿੰਦੇ ਜੋ ਤੁਸੀਂ ਕਮਾਈ ਕਰਦੇ ਹੋ ਕਿਰਤ ਕਰਦੇ ਹੋ ਉਹਦੇ 'ਚ ਕੁਝ ਬਚਾ ਕੇ ਉਹਦੇ ਨਾਲ ਵੀ ਲੋੜਵੰਦਾਂ ਦੀ ਸਹਾਇਤਾ ਕਰਨੀ ਹੈ ਤੁਸੀਂ ਫਿਰ ਅਗਲਾ ਉਪਦੇਸ਼ ਉਹ ਸਤ ਕੋਈ ਨਹੀਂ ਕੀਤਾ ਕਹਿੰਦੇ ਭਾਈ ਲਾਲੂ ਜੀ ਭਾਈ ਦੁਰਗਾ ਜੀ ਭਾਈ ਜਵੰਦ ਜੀ ਅਗਲਾ ਉਪਦੇਸ਼ ਤੁਹਾਡੇ ਵਾਸਤੇ ਇਹ ਹੈ ਜੇ ਚਾਹੁੰਦੇ ਹੋ ਕਲਿਆਣ ਹੋ ਜਾਵੇ ਇਸ ਜਨਮ ਦੇ ਵਿੱਚ ਹੀ ਉਧਾਰ ਹੋ ਜਾਵੇ ਫਿਰ ਗਰੀਬਾਂ ਅਨਾਥਾਂ ਤੇ ਭਜਨ ਕਰਨ ਵਾਲਿਆਂ ਦੀ ਸੇਵਾ ਕਰਨੀ ਹੈ ਤੁਸੀਂ ਜੋ ਘਰਾਂ 'ਚ ਬੈਠ ਕੇ ਵੇਖ ਰਹੇ ਹੋ ਵੀ ਧਿਆਨ ਦਿਓ ਸਤ ਸੰਗਿਓ ਵੇਖੋ ਜੋ ਗੁਰੂ ਅੰਗਦ ਦੇ ਪਿਤਾ ਜੀ ਨੇ ਇਤਨਾ ਗੁਰ ਸਿੱਖਾਂ ਨੂੰ ਇਹ ਬਚਨ ਕੀਤਾ ਗਰੀਬਾਂ ਅਨਾਥਾਂ ਤੇ ਭਜਨ ਕਰਨ ਵਾਲੇ ਦੀ ਸੇਵਾ ਕਰਨੀ ਹੈ ਜਿਉਂ-ਜਿਉਂ ਭਜਨ ਕਰਨ ਵਾਲਿਆਂ ਦੀ ਗਰੀਬਾਂ ਦੀ ਅਨਾਥਾਂ ਦੀ ਸੇਵਾ ਕਰੋਗੇ ਤੁਹਾਡਾ ਮਨ ਜੁੜਨਾ ਸ਼ੁਰੂ ਹੋ ਜਾਵੇਗਾ ਤੁਹਾਡੇ ਪੁੰਨ ਵਧਣਗੇ ਇਤਨੇ ਗੁਰਸੇ ਕੋ ਉਪਦੇਸ਼ ਲੈ ਕੇ ਆਪੋ ਆਪਣੇ ਨਗਰ ਗਏ ਜੀ ਦਿਨ ਰਾਤ ਵਿੱਚ ਸੇਵਾ ਕਰਦੇ ਨੇ ਦਿਨ ਰਾਤ ਦਿਨ ਰਾਤ ਸੇਵਾ ਕਰਦੇ ਨੇ ਜਿੱਥੇ ਲੋੜ ਹੁੰਦੀ ਹੈ ਗੁਰੂ ਕੋ ਉਥੇ ਪਹੁੰਚਦੇ ਨੇ ਲੋਕ ਇਹਨਾਂ ਨੂੰ ਪਰਉਪਕਾਰੀ ਪਰਉਪਕਾਰੀ ਆਖਦੇ ਨੇ ਇਹਨਾਂ ਨੂੰ ਰਸ ਆਉਣਾ ਸ਼ੁਰੂ ਹੋ ਗਿਆ ਲੋਕ ਸਤਿਕਾਰ ਵੀ ਇਹਨਾਂ ਦਾ ਕਰਦੇ ਨੇ ਕੁਝ ਸਮਾਂ ਬੀਤਿਆ ਸਤਸੰਗਿਓ ਇਤਨੇ ਗੁਰਸਿੱਖ ਸਤਿਗੁਰ ਦਾ ਸ਼ੁਕਰਾਨਾ ਕਰਨ ਵਾਸਤੇ ਖੰਡੂਰ ਸਾਹਿਬ ਧਰਤੀ ਤੇ ਪਹੁੰਚੇ ਅਜੇ ਇਤਨੇ ਗੁਰਸਿੱਖ ਦੂਰੋਂ ਤੁਰੇ ਆ ਰਹੇ ਨੇ ਸਤਿਗੁਰ ਦੇ ਕੋਲ ਸੰਗਤ ਬੈਠੀ ਹੈ ਗੁਰੂ ਅੰਗਦ ਦੇ ਪਿਤਾ ਜੀ ਇਤਨਾ ਗੁਰਸਿੱਖਾਂ ਵੱਲ ਇਸ਼ਾਰਾ ਕਰਕੇ ਆਖਣ ਲੱਗੇ ਕਹਿੰਦੇ ਸੰਗਤ ਜੀ ਉਹ ਵੇਖੋ ਮੇਰੇ ਪੜ ਉਪਕਾਰੀ ਸਿੱਖ ਤੁਰੇ ਆ ਰਹੇ ਨੇ ਸੰਗਤ ਜੀ ਉਹ ਵੇਖੋ ਮੇਰੇ ਪੜ ਉਪਕਾਰੀ ਸਿੱਖ ਤੁਰੇ ਆ ਰਹੇ ਨੇ ਇਤਨੇ ਕੂਲ ਪਹੁੰਚੇ ਸਤਗੁਰ ਨੇ ਗੱਲ ਦੇ ਨਾਲ ਆਇਆ ਕਿਤੇ ਭਾਈ ਤੁਸੀਂ ਗੁਰਨਾਨਕ ਦੇ ਘਰ ਦਾ ਬਚਨ ਕਮਾਇਆ ਹੈ ਤੇ ਸੰਭਾਲਿਆ ਹੈ ਤੁਹਾਡੀ ਜਿੰਦਿਆਂ ਜੀ ਹੀ ਕਲਿਆਣ ਹੈ ਤੁਹਾਡਾ ਜਿੰਦਿਆਂ ਜੀ ਹੀ ਉਧਾਰ ਹੋ ਗਿਆ ਹੈ ਸਤਗੁਰ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਰਹਿਮਤਾਂ ਕੀਤੀਆਂ ਸਤਸੰਗੀਓ ਸੰਗਤ ਵੀ ਇਹਨਾਂ ਦਾ ਸਤਿਕਾਰ ਕਰਦੀ ਹੈ ਇਹਨਾਂ ਦਾ ਫਿਰ ਪੜੋ ਪਕਾਰੀ ਜੀਵਨ ਵੇਖ ਕੇ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਉਹ ਆਪਣੀ 11ਵੀਂ ਵਾਰ ਤੇ 15ਵੀਂ ਪੌੜੀ ਵਿੱਚ ਇਹ ਗੁਰਸਿੱਖਾਂ ਦਾ ਫਿਰ ਜ਼ਿਕਰ ਕਰਦੇ ਨੇ ਭਾਈ ਗੁਰਦਾਸ ਜੀ ਕੀ ਕਹਿੰਦੇ ਕਹਿੰਦੇ ਲਾਲ ਸੋ ਲਾਲੂ ਬੁੱਧਵਾਨ ਦੁਰਗਾ ਜਵੰਦ ਪਰ ਉਪਕਾਰੀ ਕਹਿੰਦੇ ਇਤਨੇ ਗੁਰਸਿੱਖ ਪਰ ਉਪਕਾਰੀ ਕਿਹਾ ਲਏ ਸਤਗੁਰ ਜੀ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਗੁਰੂ ਅੰਗਦ ਦੇ ਪਿਤਾ ਜੀ ਨੇ ਇਨਾਂ ਤੇ ਕਿਰਪਾ ਕੀਤੀ ਫੇ ਅਗਲੀ ਬਖਸ਼ਿਸ਼ ਕੀਤੀ ਐਨਨੂ ਸਿੱਖੀ ਦੇ ਪ੍ਰਚਾਰ ਲਈ ਤੋਰਿਆ ਸਤਿਗੁਰੂ ਮੇਰ ਕਰਨ ਬਖਸ਼ਿਸ਼ ਕਰਨ ਸੰਗਤ ਜੀ ਆਪਣੀ ਵੀ ਅਰਦਾਸ ਦਾਸ ਗਰੀਬ ਦੀ ਅਰਦਾਸ ਕਰਿਓ ਸਾਡਾ ਜੀ ਮਨਵੀਪਾ ਉਪਕਾਰੀ ਬਣ ਜਾਵੇ